ਸਾਰਿਆਂ ਲਈ ਅਸੀਂ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਇਸ ਮੋਟਰਸਾਈਕਲ ਰੈਲੀ ਦੇ ਵਿੱਚ ਪਹੁੰਚੇ ਨੇ। ਇੱਕ ਮਿੰਟ, ਹੈਲੋ ਜੀ, ਜਤਿੰਦਰ ਆਰੀਆ ਜੀ ਅਤੇ ਅਲੱਗ-ਅਲੱਗ ਮੁਹੱਲਿਆਂ ਤੋਂ ਬਹੁਤ ਸਾਰੇ ਸਾਥੀ ਇਸ ਮੋਟਰਸਾਈਕਲ ਰੈਲੀ ਦੇ ਵਿੱਚ ਪਹੁੰਚੇ ਨੇ। ਅਸੀਂ ਸਾਰਿਆਂ ਨੂੰ ਇਸ ਮੌਕੇ ਤੇ
ਅੱਜ ਦੀ ਇਹ ਵਿਸ਼ਾਲ ਨਸ਼ਾ ਵਿਰੋਧੀ ਮੋਟਰਸਾਈਕਲ ਰੈਲੀ, ਜੋ ਕਿ ਭਦੌੜ ਤੋਂ ਸ਼ੁਰੂ ਹੋ ਕੇ, ਹੈਲੋ ਹੈਲੋ, ਅਲੱਗ-ਅਲੱਗ ਇਲਾਕਿਆਂ ਤੋਂ ਹੁੰਦੇ ਹੋਏ ਡਾਕਟਰ ਅੰਬੇਡਕਰ ਕਲੋਨੀ ਵਿਖੇ ਜਾ ਕੇ ਸਮਾਪਤ ਹੋਏਗੀ, ਜਿਸ ਦੀ ਅਗਵਾਈ ਭਗਵਾਨ ਵਾਲਮੀਕੀ ਧਰਮ ਸਮਾਜ ਦੀ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਖੜ ਲੋ, ਰੈਲੀ ਪਿੱਛੇ ਆਂਦੀ ਪਈ ਸਾਰੀ।
ਉਹ ਗੱਡੀ ਅੱਗੇ।
ਇਹਨੂੰ ਰੋਕ ਲਓ, ਕੋਈ ਗੱਲ ਨਹੀਂ, ਇਹਨੂੰ ਰੋਕ ਲਓ ਪਲੀਜ਼।
ਅੱਜ ਦੀ ਇਹ ਵਿਸ਼ਾਲ ਨਸ਼ਾ ਵਿਰੋਧੀ ਮੋਟਰਸਾਈਕਲ ਰੈਲੀ ਭਗਵਾਨ ਵਾਲਮੀਕਿ ਧਰਮ ਸਮਾਜ ਵੱਲੋਂ ਨਸ਼ੇ ਦੇ ਵਿਰੋਧ ਦੇ ਵਿੱਚ ਕੱਢੀ ਜਾ ਰਹੀ ਹੈ। ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਸਾਡੇ ਉਨਾਸੀਵੇਂ ਆਜ਼ਾਦੀ ਦਿਵਸ ਦੇ ਮੌਕੇ ਤੇ ਬਹੁਤ ਬਹੁਤ ਵਧਾਈ ਦਿੰਦਾ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ, ਔਰ ਉਹਨਾਂ ਦਾ ਸੁਪਨਾ ਸੀਗਾ ਕਿ ਕਿਸੇ ਵੀ ਊਚ ਨੀਚ, ਜਾਤ ਪਾਤ, ਛੂਆ ਛੂਤ ਤੋਂ ਇਲਾਵਾ ਸਾਰੇ ਬਰਾਬਰ ਰਹਿ ਕੇ ਇਸ ਦੇਸ਼ ਦੀ ਆਜ਼ਾਦੀ ਨੂੰ ਮਾਣਨ, ਤੇ ਅਸੀਂ ਉਸ ਕਾਰਜ ਨੂੰ ਪੂਰਨ ਕਰਨ ਦੇ ਲਈ, ਬਾਬਾ ਸਾਹਿਬ ਦੇ ਮਿਸ਼ਨ ਨੂੰ ਘਰ ਘਰ ਪਹੁੰਚਾਉਣ ਦੇ ਲਈ ਇਹ ਰੈਲੀ ਅੱਜ ਕੱਢ ਰਹੇ ਹਾਂ।
ਰੈਲੀ ਦਾ ਡਿਸਪਲਿਨ ਕੀ ਰਹੇਗਾ?
ਰੈਲੀ ਜਿਹੜੀ ਹੈ ਜੀ, ਉਹ ਨਸ਼ਾ ਵਿਰੋਧੀ ਆ ਔਰ ਡਿਸਪਲਿਨ ਜਿਹੜਾ ਵਾ, ਉਹ ਅਨੁਸ਼ਾਸਨ ਦੇ ਵਿੱਚ ਅਸੀਂ ਦੋ ਦੋ ਦੀ ਲਾਈਨ 'ਚ ਲੋਕ ਜਿਹੜੇ ਆਏ ਕਾਰਜਕਰਤਾ, ਉਹਨਾਂ ਨੂੰ ਕਿਹਾ ਵਾ, ਤਾਂ ਕਿ ਸ਼ਹਿਰ ਦੇ ਵਿੱਚ ਕਿਸੇ ਕਿਸਮ ਦਾ ਡਿਸਟਰਬੈਂਸ ਜਿਹੜਾ ਵਾ, ਉਹ ਨਾ ਹੋ ਸਕੇ ਟ੍ਰੈਫਿਕ ਨੂੰ।
ਪ੍ਰਸ਼ਾਸਨ ਦਾ ਕਿੱਦਾਂ ਦਾ ਸਹਿਯੋਗ ਰੈਲੀ ਨੂੰ?
ਪ੍ਰਸ਼ਾਸਨ ਦਾ ਸਹਿਯੋਗ ਜਿਹੜਾ ਵਾ, ਉਹ ਬੜਾ ਨਿਰਾਸ਼ਾਜਨਕ ਰਿਹਾ। ਬੜੀ ਅਫਸੋਸ ਦੀ ਗੱਲ ਆ ਕਿ ਪਤਾ ਨਹੀਂ ਸ਼ਾਇਦ ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੱਚੇ ਰੈਲੀ ਕਰ ਰਹੇ ਆ ਨਸ਼ੇ ਦੇ ਵਿਰੋਧ 'ਚ, ਇਹਨਾਂ ਨੂੰ ਲੱਗਦਾ ਹਜ਼ਮ ਨਹੀਂ ਹੋ ਰਿਹਾ। ਤੁਸੀਂ ਦੇਖ ਸਕਦੇ ਹੋ, ਇੱਕ ਵੀ ਕੋਈ ਟ੍ਰੈਫਿਕ ਵਾਲਾ, ਜਦ ਕਿ ਅਸੀਂ ਪਹਿਲਾਂ ਹੀ ਜਿਹੜਾ ਵਾ ਉਹ ਮਨਜ਼ੂਰੀ ਵੀ ਲਿੱਤੀ ਹੋਈ ਆ ਔਰ ਅਸੀਂ ਪ੍ਰਸ਼ਾਸਨ ਨੂੰ ਇਸ ਰੈਲੀ ਬਾਰੇ ਲਗਭਗ ਦਸ ਦਿਨ ਪਹਿਲਾਂ ਹੀ ਅਵਗਤ ਕਰਾਤਾ ਸੀ, ਪਰ ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ ਪ੍ਰਬੰਧ ਜਿਹੜਾ ਪ੍ਰਸ਼ਾਸਨ ਵੱਲੋਂ ਕੀਤਾ ਨਹੀਂ ਗਿਆ। ਬੜੀ ਮਾੜੀ ਗੱਲ ਹੈ ਜੀ।
ਵਿਧਾਇਕ ਵਗੈਰਾ ਪਹੁੰਚੇ ਨੇ?
ਕੋਈ ਅਸੀਂ ਇਨਵਾਈਟ ਕੀਤਾ ਸੀਗਾ ਜੀ ਸਾਰਿਆਂ ਨੂੰ, ਪਰ ਕੋਈ ਲੱਗਦਾ ਬਿਜੀ ਆ ਜਾਂ ਉਹਨਾਂ ਦਾ ਇੰਟਰਸਟ ਨਹੀਂ ਹੈਗਾ ਵੀ ਅਸੀਂ ਵਾਲਮੀਕੀ ਸਮਾਜ ਦੀ ਰੈਲੀ ਚ ਆਈਏ।
ਮਿਸ਼ਨ ਦੇ ਲਈ ਕੀ ਕਹਿਣਾ ਚਾਹੁੰਦੇ ਆ ਅੱਗੇ ਯੂਥ ਨੂੰ, ਜਿਹੜਾ ਅੱਜ ਕਾਫੀ ਠਾਠਾਂ ਮਾਰਦਾ ਇਕੱਠ ਪਹੁੰਚਿਆ ਇੱਥੇ?
ਮੈਂ ਜੀ ਅਹ ਜਿਹੜਾ ਵਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੱਚੇ ਆ ਔਰ ਸੰਗਠਨ ਦੇ ਇੱਕ ਇੱਕ ਕਾਰਜਕਰਤਾ ਜਿਹੜਾ ਬਹੁਤ ਮਿਹਨਤੀ ਆ, ਉਹਨਾਂ ਨੇ ਮਿਹਨਤ ਕੀਤੀ ਇਸ ਰੈਲੀ ਨੂੰ ਕਾਮਯਾਬ ਕਰਨ ਲਈ। ਘਰ ਘਰ ਤੱਕ ਅਸੀਂ ਇਹ ਮੈਸੇਜ ਜਿਹੜਾ ਦੇਣ ਚ ਕਾਮਯਾਬ ਹੋਏ ਆ ਕਿ ਨਸ਼ਾ ਵਿਰੋਧੀ ਜਿਹੜਾ ਜਿਹੜਾ ਨਸ਼ਾ ਵਾ, ਆਪਣੇ ਸਮਾਜ ਨੂੰ, ਪਰਿਵਾਰ ਨੂੰ, ਦੇਸ਼ ਨੂੰ ਬਹੁਤ ਖਾ ਰਿਹਾ ਵਾ। ਇਸ ਕਰਕੇ ਅਸੀਂ ਇਹ ਨਸ਼ਾ ਦਾ ਸਬਜੈਕਟ ਰੱਖਿਆ ਸੀ ਔਰ ਸਾਨੂੰ ਖੁਸ਼ੀ ਇਸ ਗੱਲ ਦੀ ਆ ਕਿ ਵਾਲਮੀਕੀ ਸਮਾਜ ਦੇ ਆਮ ਜਿਹੜਾ ਯੁਵਾ ਵਾ ਔਰ ਆਮ ਲੋਕ ਆ ਜਿਹੜੇ ਆ, ਉਹਨਾਂ ਨੇ ਇਸ ਗੱਲ ਦੀ ਮਹੱਤਤਾ ਨੂੰ ਸਮਝਿਆ ਕਿ ਵਾਕਈ ਨਸ਼ਾ ਜਿਹੜਾ ਉਹ ਜਿਹੜਾ ਸਮਾਜ ਨੂੰ ਖਾ ਰਿਹਾ ਵਾ, ਤੇ ਅੱਜ ਬਹੁਤ ਜਿਹੜਾ ਵਾਲਮੀਕੀ ਸਮਾਜ ਦਾ ਲੋਕਾਂ ਦਾ, ਨੌਜਵਾਨਾਂ ਦਾ ਬਹੁਤ ਭਰਵਾਂ ਜਿਹੜਾ ਸਾਥ ਮਿਲ ਰਿਹਾ ਸਾਨੂੰ।
ਰੈਲੀ ਦਾ ਰੂਟ ਕੀ
ਰੂਟ ਹੈ ਜੀ ਭਦੌੜ ਉਸ ਤੋਂ ਸ਼ੁਰੂ ਹੋ ਕੇ ਨਾਲੀ ਮਹੱਲਾ, ਨਾਲੀ ਮਹੱਲੇ ਤੋਂ ਛੋਣੀ ਮਹੱਲਾ, ਛੋਣੀ ਮਹੱਲੇ ਤੋਂ ਕਿਲੇ ਮਹੱਲੇ, ਤਿੰਨ ਨੰਬਰ ਡਿਵੀਜ਼ਨ ਹੁੰਦੇ ਹੋਏ ਡਾਕਟਰ ਅੰਬੇਡਕਰ ਕਲੋਨੀ ਜਿਹੜੀ ਚੀਮਾ ਚੌਂਕ ਦੇ ਕੋਲ, ਉੱਥੇ ਜਾ ਕੇ ਸਮਾਪਤ ਹੋਏਗੀ।
ਰੈਲੀ ਦਾ ਸਵਾਗਤ ਕਰਤਾ ਕੋਈ?
ਸਵਾਗਤ ਸਾਰੇ ਇਲਾਕਿਆਂ 'ਚ ਸਵਾਗਤ ਹੋਏਗਾ ਜੀ, ਤੁਸੀਂ ਨਾਲ ਹੀ ਚੱਲੋ, ਦੇਖੋ ਤੁਸੀਂ ਕਿੱਦਾਂ ਲੋਕਾਂ 'ਚ ਉਤਸ਼ਾਹ ਹੈਗਾ ਵਾ ਤੇ ਜਗ੍ਹਾ ਜਗ੍ਹਾ ਸਵਾਗਤ ਜਿਹੜੇ ਰੈਲੀ ਦੇ ਹੋ ਰਹੇ ਆ। ਮੈਂ ਸਵਾਗਤ ਕਰਨ ਵਾਲਿਆਂ ਦਾ ਵੀ ਧੰਨਵਾਦ ਕਰਦਾ ਜੀ। ਜੈ ਵਾਲਮੀਕੀ।
ਜਾ ਰਹੀ ਆ ਭਦੌੜ
ਜਿਹੜੀ ਇਹ ਮੋਟਰਸਾਈਕਲ ਰੈਲੀ ਕੱਢੀ ਗਈ, ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਮੇਰੇ ਜੈ ਭੀਮ। ਜਿਹੜੀ ਇਹ ਮੋਟਰਸਾਈਕਲ ਕੱਢੀ ਜਾ ਰਹੀ, ਰੈਲੀ ਕੱਢੀ ਜਾ ਰਹੀ ਹੈ ਨਸ਼ੇ ਦੇ ਵਿਰੋਧ ਦਾ, ਕਿਉਂਕਿ ਪੰਜਾਬ ਨੂੰ ਜਿਹੜੇ ਨਸ਼ਾ ਇਹ ਖਾ ਗਿਆ ਵਾ, ਤੇ ਅਸੀਂ ਇਸ ਕਰਕੇ ਇਹ ਮੁਹਿੰਮ ਭਗਵਾਨ ਵਾਲਮੀਕਿ ਧਰਮ ਸਮਾਜ ਦੀ ਪੂਰੀ ਟੀਮ ਵੱਲੋਂ ਅੱਜ ਇੱਕ ਮੁਹਿੰਮ ਸ਼ੁਰੂ ਕਰਨ ਜਾ ਰਹੇ ਹਾਂ ਇਸ ਸ਼ੁਭ ਦਿਹਾੜੇ ਤੇ, ਕਿ ਅਸੀਂ ਵੱਖ-ਵੱਖ ਮੁਹੱਲਿਆਂ ਦੇ ਵਿੱਚ ਨਸ਼ੇ ਦੇ ਖਿਲਾਫ ਆਪਣੇ ਆਪਣੀ ਟੀਮ ਦੇ ਨਾਲ ਕਾਰਵਾਈ ਕਰਾਂਗੇ, ਪੰਜਾਬ ਪੁਲਿਸ ਦੇ ਨਾਲ ਰਲ ਕੇ, ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਘਰ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਨਸ਼ਾ ਇਹ ਖਤਮ ਕੀਤਾ ਜਾਵੇ। ਜੈ ਭੀਮ, ਜੈ ਭਾਰਤ।
ਤੇ ਸੰਗਠਨ ਵੱਲੋਂ ਵੱਡੀ ਜ਼ਿੰਮੇਵਾਰੀ ਵੀ ਦਿੱਤੀ ਆ ਪਾਰਟੀ ਦੀ ਸੇਵਾ ਨਿਭਾਉਣ ਦੀ, ਤੁਹਾਨੂੰ ਕਿਵੇਂ ਦੇਖ ਰਹੇ
ਉਹ ਤਨਦੇਹੀ ਨਾਲ ਨਿਭਾਵਾਂਗੇ ਜੀ, ਜਦੋਂ ਤੱਕ ਚੱਲਾ ਸਾਹਿਬ ਜਾ
ਜਾਗਰੂਕ ਕਰਨ ਲਈ ਬਾਬਾ ਸਾਹਿਬ ਦੇ ਮਿਸ਼ਨ ਲਈ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਸਮਾਜ ਨੂੰ ਜਾਗਰੂਕ ਕਰਨ ਲਈ ਬਾਬਾ ਸਾਹਿਬ ਨੇ ਹਮੇਸ਼ਾ ਹੀ ਕਲਮ, ਜਿਹੜੀ ਕਲਮ ਦੀ ਤਾਕਤ ਆ, ਅਸੀਂ ਉਹ ਘਰ ਘਰ ਐਜੂਕੇਸ਼ਨ ਦਾ ਜਿਹੜਾ ਮੁੱਦਾ ਉਹ ਲੈ ਕੇ ਜਾਵਾਂਗੇ ਆਪਣੇ ਬੱਚਿਆਂ ਨੂੰ। ਅੱਜ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਲੋਕ ਆ, ਬਹੁਤ ਇਲਾਕੇ ਦੇ ਵਿੱਚ ਪੜ੍ਹਾਈ ਦੀ ਕਮੀ ਆ, ਅਸੀਂ ਸਰਕਾਰ ਕੋਲੋਂ ਮੰਗ ਵੀ ਕਰਾਂਗੇ ਕਿ ਜਿਹੜੀ ਐਜੂਕੇਸ਼ਨ ਆ ਉਹਦੇ ਉੱਪਰ ਕੰਮ ਕੀਤਾ ਜਾਵੇ।
ਸੰਗਠਨ ਦੇ ਕਿਹੜੇ ਕੰਮ ਸਹੀ ਲੱਗੇ ਤੁਹਾਨੂੰ ਜਿਹਦੇ ਕਰਕੇ ਸੰਗਠਨ 'ਚ?
ਸੰਗਠਨ ਦੇ ਸਾਰੇ ਹੀ ਕੰਮ ਠੀਕ ਆ, ਕਿਉਂਕਿ ਮੈਂ ਸੰਗਠਨ ਦੀ ਜਿਹੜੀ ਕਾਰਜਸ਼ੈਲੀ ਆ ਉਸ ਤੋਂ ਪ੍ਰਭਾਵਿਤ ਹੋ ਕੇ ਹੀ ਇਹ ਸੰਗਠਨ ਭਗਵਾਨ ਵਾਲਮੀਕਿ ਧਰਮ ਸਮਾਜ ਜੁਆਇਨ ਕੀਤਾ ਜੀ।
ਸੇਵਾ ਜਿਹੜੀ ਮਿਲੀ ਆ, ਇਹਨੂੰ ਮਿਲ ਕੇ ਕਿੰਨੀ ਖੁਸ਼ੀ ਆ?
ਹਾਂਜੀ,
ਖੁਸ਼ੀ ਮਿਲ ਰਹੀ, ਮਹਿਸੂਸ ਹੋ ਰਹੀ ਹੈ ਸੇਵਾ ਕਰਕੇ?
ਗਰਵ ਮਹਿਸੂਸ ਹੁੰਦਾ ਜੀ ਪੂਰਾ। ਆਲੋ ਚੱਕ ਲਓ।